ਤੇ ਗੁੱਡ ਮਾਰਨਿੰਗ ਦੇ ਨਾਲ ਮੋਟੇ ਹੁਣ ਮਸ਼ੀਨ ਦੇ ਉੱਤੇ ਬੈਠੇ, ਅੱਜ ਕੱਢਣਗੇ ਆਪ ਹੀ ਬਾਹਰ।
ਓ ਰੋਟੀ ਆ ਗਈ ਓ ਸੌਖੀ ਓਏ। ਆਹ ਫਾਇਦਾ ਜ਼ਰੂਰ ਹੈਗਾ ਘਰ ਦੀ ਨੂੰ ਗੱਡੀ ਸਿਖਾਉਣ ਦਾ, ਰੋਟੀ ਆ ਜਾਂਦੀ ਬੰਦੇ ਦੀ। ਲਿਆਓ ਵੀ ਲਿਆਓ ਰੋਟੀ ਸਾਡੀ।
ਰੋਟੀ ਨਹੀਂ ਬਚਣੀ ਚਾਹੀਦੀ।
ਹੈਂ, ਇਹ ਇੱਕ ਵੀ ਨਹੀਂ ਵੱਜਦੀ, ਟੈਨਸ਼ਨ ਕਾਹਤੋਂ ਲੈਣੀ ਆ ਰੋਟੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੋ ਵੀ ਮਿੱਤਰੋ, ਅੱਜ ਆਪਾਂ ਚਾਰ ਪਾ ਲੈਣਾ ਫੇਰ ਤਿਆਰੀ ਆ, ਕੱਲ ਨੂੰ ਵੀ ਪਾਉਣਾ ਲਗਾਤਾਰ, ਫੇਰ ਕੰਮ ਸ਼ੁਰੂ ਆ। ਤੇ ਗੁੱਡ ਮਾਰਨਿੰਗ ਦੇ ਨਾਲ ਮੋਟੇ ਹੁਣ ਮਸ਼ੀਨ ਦੇ ਉੱਤੇ ਬੈਠੇ, ਅੱਜ ਕੱਢਣਗੇ ਆਪ ਹੀ ਬਾਹਰ। ਤੇ ਬਾ ਟਰੈਕਟਰ ਆ ਰਿਹਾ, ਆਪਣੀ ਟਰੈਕਟਰਾਂ ਦੀ ਜ਼ਿੰਮੇਵਾਰੀ ਚੱਕਦਾ ਗਰੀਬੀ ਆ, ਚਾਰ ਚਾਰ ਪਾ ਲਿਆਂਗੇ। Good morning. ਵਾਕਈ ਸੋਖੀ ਜਿਹਨੇ ਟਾਈਮ ਪਾਸ ਕਰਨਾ ਉਹਨੇ।
ਚੈਰੀ ਲੌਂਗ ਕੀ ਦਾੜੀ ਨਾਲ ਚੈਰੀ ਲੱਗ ਗਈ।
ਤੂੰ ਕੀ ਕਹਿਣਾ ਸੋਖੀ, ਕਿਵੇਂ ਕਹਿਣਾ ਦੱਸੀ?
ਪਹਿਲਾਂ ਮੂੰਹ ਦੀ ਵੀਡੀਓ ਬਣਾ। ਕਿਵੇਂ ਠੀਕ ਟੇਢਾ ਨਾ?
ਹਾਂ।
ਤੂੰ ਪੌਦਿਆਂ 'ਚ ਇਹਦਾ ਨਸ਼ਾ ਖਾਦੇ ਤਾਂ ਕਿੱਥੋਂ ਪਤਾ ਲੱਗਦਾ?
ਹਾਂ।
ਸਮਝ ਲੈ ਜਦੋਂ ਮੂੰਹ ਟੇਢਾ ਏ, ਉਹਦਾ ਨਸ਼ਾ ਕੀਤਾ।
ਹਾਂ। ਤੇ ਜੇ ਸਿੱਧਾ?
ਉਹ ਤਾਂ ਠੀਕ ਹੈ, ਨਾਰਮਲ ਹੈ।
ਵਗਾ ਮੂੰਹ ਓਏ।
ਕਹਿੰਦਾ ਹੁਣ ਵੀ ਟੇਢਾ ਹੀ ਆ।
ਆ
ਆਉਂਦੇ ਮਿੱਤਰਾਂ ਦੀ ਰੋਟੀ ਐ ਜਹਾਜ਼ ਬਣੀ ਆਉਂਦੀ ਮਿੱਤਰਾਂ ਦੀ ਰੋਟੀ ਐ। ਓ ਰੋਟੀ ਆ ਗਈ ਓ ਸੌਖੀ ਓਏ, ਰੋਟੀ ਆ ਗਈ ਓਏ, ਓਏ ਆ ਗਈ। ਆਹਾ, ਆਹ ਫਾਇਦਾ ਜ਼ਰੂਰ ਹੈਗਾ ਘਰ ਦੀ ਨੂੰ ਗੱਡੀ ਸਿਖਾਉਣ ਦਾ, ਰੋਟੀ ਆ ਜਾਂਦੀ ਬੰਦੇ ਦੀ। ਠੀਕ, ਲਿਆਓ ਵੀ ਲਿਆਓ ਰੋਟੀ ਸਾਡੀ।
ਰੋਟੀ ਨਹੀਂ ਬਚਣੀ ਚਾਹੀਦੀ।
ਹੈਂ, ਇਹ ਇੱਕ ਵੀ ਨਹੀਂ ਵੱਜਦੀ, ਟੈਨਸ਼ਨ ਕਾਹਤੋਂ ਲੈਣੀ ਆ ਰੋਟੀ ਤਾਂ ਅਸੀਂ ਨਿਬੇੜ ਦਿਆਂਗੇ ਮਿੰਟੋ ਮਿੰਟੀ ਕੰਮ। ਰੋਟੀ ਤਾਂ ਅਸੀਂ ਐ ਚਰਨੀ ਆ ਜਿਵੇਂ ਆਹ ਮਸ਼ੀਨ ਮੱਕੀ ਚਰਦੀ ਆ, ਤੇ ਟੈਨਸ਼ਨ ਨਾ ਲਓ ਤੁਸੀਂ।
ਇੱਧਰੋਂ ਜਦੋਂ ਚਾਹ ਆਈ ਹੋਵੇ ਵੇਖਿਓ, ਨੱਚਦੇ ਹੀ ਕਹਿੰਦੇ ਚਾਹ ਆ ਗਈ, ਚਾਹ ਆ ਗਈ। ਮੁੰਡੇ ਐ ਪਾਈ ਆਉਂਦੇ ਚਾਰ, ਕਹਿੰਦੇ ਪਿੱਛੇ ਕਹਿੰਦੇ ਮੋਟੇ ਨੂੰ ਢੇਰ ਤੇ ਢੇਰ ਮਾਰੀ ਆਉਂਦੇ ਆ।
ਬਸ ਆਹ ਕੰਮਾਂ ਨੂੰ ਜੀਪ ਚਾਹੀਦੀ ਇਹਨਾਂ ਨੂੰ, ਆਹ ਕੰਮਾਂ ਨੂੰ। ਲੈ ਹੱਥ ਆ ਨਾ ਓਏ, ਹਾਲ ਆ ਦੱਸ ਬੰਦਾ ਕੰਨਾਂ ਦਾ ਹੋਵੇ। ਇੱਧਰ ਬੰਦੇ ਮਰਨ ਦਾ ਚਾਰ ਤੇ ਇਹਨਾਂ ਨੂੰ ਆਡੀ ਆਫ ਰੋਡਿੰਗ ਦੀ ਸੁੱਝੀ ਪਈ ਏ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।